ਕਿ ਇਹਨਾਂ ਲਈ ਲੈਂਡ ਪੂਲਿੰਗ ਜਿਹੜੀ ਇਹਨਾਂ ਨੇ ਕੀਤੀ ਵੀ ਹੈ ਥੋੜੀ ਬਹੁਤੀ, ਉਹ ਵੀ ਵਾਪਸ ਚਲੇ ਜਾਊਗੀ ਹੁਣ।
ਹੂੰ।
ਇਹਨਾਂ ਨੇ ਕੱਲ ਐਲਾਨ ਕਰ ਦਿੱਤਾ। ਹੁਣ ਉਲਟਾ ਕੀ ਹੋਇਆ ਹੈ ਸੁਖਮ ਸਾਹਿਬ, ਕਿ ਉਹ ਜਿਵੇਂ ਨਾ ਛੇੜ ਲਿਆ ਨਾਗ ਕੌਡੀਆਂ ਵਾਲਾ ਤੇ ਮੰਤਰ ਯਾਦ ਨਹੀਂ, ਇਹਨਾਂ ਨੇ ਉਲਟਾ ਉਹ ਕਰ ਲਿਆ।
ਹੂੰ। ਜੀ।
ਉਹ ਕਿਵੇਂ ਕਰ ਲਿਆ? ਉਹ ਇਦਾਂ ਕਰ ਲਿਆ ਕਿ ਜੋ ਜਥੇਬੰਦਕ ਤਾਕਤ ਕਿਸਾਨ ਯੂਨੀਅਨਾਂ ਦੀ, ਜਿਸ ਨੂੰ ਮਤਲਬ ਕਿ ਪੰਜਾਬ ਦੇ ਲੋਕਾਂ ਵੱਲੋਂ ਵੀ ਕਿਤੇ ਨਾ ਕਿਤੇ ਥੋੜਾ ਚੈਲੰਜ ਦਿੱਤਾ ਗਿਆ ਧਰਨੇ ਮੁਜ਼ਾਹਰਿਆਂ ਕਰਕੇ, ਔਰ ਉਹ ਤਾਕਤ ਜਿਹੜੀ ਕਮਜ਼ੋਰ ਕੀਤੀ ਗਈ, ਉਲਟਾ ਇਸ ਲੈਂਡ ਪੂਲਿੰਗ ਦੇ ਨਾਲ ਉਹ ਤਾਕਤ ਜਿਹੜੀ ਆ ਉਹਦੀ ਪੁਨਰ ਸਰਜੀਤੀ ਹੋਈ ਆ।
ਹੂੰ। ਹੂੰ। ਜੀ। ਇਕੱਠੀ ਹੋ ਗਈ, ਬਿਲਕੁਲ ਬਿਲਕੁਲ ਬਿਲਕੁਲ।
ਤੇ ਦੂਜੀ ਗੱਲ ਕਿ ਨੁਕਸਾਨ ਇਹਨਾਂ ਦਾ ਹੋ ਗਿਆ ਹੇਠਾਂ, ਜਿਹੜੀ ਗੱਲ ਮੈਂ ਤੁਹਾਨੂੰ ਡੇ ਵਨ ਤੋਂ ਕਹੀ ਸੀਗੀ ਕਿ ਜੇ ਇਹ ਮੈਸੇਜ ਥੱਲੇ ਚਲੇ ਜਾਂਦਾ ਕਿ ਜ਼ਮੀਨਾਂ ਖੋਹਣ ਵਾਲੇ ਕੰਮ ਤੇ ਆ ਗਏ ਆ, ਫਿਰ ਇਹ ਖਲਾਰਾ ਨਹੀਂ ਸਿਮਟਣਾ ਸਰ।
ਹੂੰ। ਜੀ। ਹੂੰ।
ਤਾਂ ਉਹ ਖਲਾਰਾ ਤੇ ਪੈ ਗਿਆ, ਸਿਮਟਣਾ ਬਹੁਤ ਔਖਾ ਹੈ।
ਪੈ ਗਿਆ ਬਿਲਕੁਲ, ਇੱਕ ਉਹ ਇੰਪ੍ਰੈਸ਼ਨ, ਇੱਕ ਜਿਹੜਾ ਕਹਿ ਲਓ ਕਿ ਨਕਸ਼ ਬਣ ਜਾਂਦਾ।
ਇਹ ਤੇ ਹੁਣ ਦੇਖੋ ਜਿਹੜਾ ਦਿੱਲੀ ਦਾ ਸਪੋਰਟਿਵ ਗਰੁੱਪ ਹੈ ਐਮ ਐਲ ਐਸ ਦਾ,
ਜੀ। ਹੂੰ।
ਹੁਣ ਜਾਂ ਤਾਂ ਉਹ ਇਹ ਧਾਰ ਲੈਣ ਕਿ ਬਸ ਬਈ ਠੀਕ ਹੈ, ਜਿੰਨਾ ਅਸੀਂ ਕਰਨਾ ਸੀ ਕਤਰਨਾ ਸੀ ਉਹ ਕਰ ਲਿਆ ਤੇ ਗਾਂਹ ਹੁਣ ਬਸ ਆ।
ਕਰ ਲਿਆ ਜੀ।
ਤੇ ਜੇ ਉਹਨਾਂ ਨੇ ਰਾਜਨੀਤੀ ਦੇ ਵਿੱਚ, ਪੰਜਾਬ ਦੀ ਰਾਜਨੀਤੀ ਦੇ ਸੰਦਰਭ ਵਿੱਚ ਕਹਿ ਰਿਹਾ ਕਿ ਪ੍ਰਸੰਗਕ ਰਹਿਣਾ ਹੈ, ਤਾਂ ਫਿਰ ਉਹ ਹੁਣ ਘੱਟੋ ਘੱਟ ਇੱਕ ਲੀਕ ਖਿੱਚ ਕੇ ਚੱਲ ਪੈਣ ਕਿ ਬਾਈ ਗੱਲ ਇਹ ਆ ਕਿ ਤੁਸੀਂ ਠੀਕ ਆ ਇੱਕ ਹਾਈ ਕਮਾਂਡ ਦੇ ਤੌਰ ਤੇ ਤਾਂ ਵਿਚਰੋ, ਤੁਹਾਡੇ ਆਈਡੀਆਜ਼ ਜਾਂ ਜੋ ਵੀ ਡਾਇਰੈਕਸ਼ਨਸ ਨੇ ਉਹ ਠੀਕ ਇੱਕ ਵੈਲਿਊ ਰੱਖਦੇ ਆ, ਪਰੰਤੂ ਨੀਤੀਗਤ ਪੰਜਾਬ ਦੇ ਫੈਸਲੇ ਜਿਹੜੇ ਆ ਉਹ ਤੁਸੀਂ ਨਹੀਂ ਥੋਪੋਗੇ।
ਹੂੰ। ਜੀ। ਹੂੰ। ਜੀ। ਹੂੰ। ਹੂੰ।
ਇਹ ਵੇਲਾ ਹੈ, ਜੇ ਕਹਿ ਲੈਣਗੇ ਠੀਕ ਹੈ ਜੀ, ਨਹੀਂ ਤਾਂ ਫਿਰ ਦੁੱਖ ਸਹਿ ਲੈਣਗੇ।
ਫਿਰ ਹੂੰ। ਜੀ, ਨਹੀਂ ਤੇ ਫਿਰ ਨਤੀਜਾ ਸਾਹਮਣੇ ਤੇਰੇ ਉਹ ਸਮੇਂ ਦੇ ਹਿਸਾਬ ਨਾਲ ਆ ਜਾਏ।
ਬਿਲਕੁਲ ਜੀ ਬਿਲਕੁਲ। ਹੁਣ ਇਹਨਾਂ ਕੋਲ ਮੌਕਾ, ਮੈਂ ਕੱਲ ਰਾਤੀ ਵੀ ਕਿਹਾ ਸੀਗਾ ਕਿ ਜੇ ਤੁਸੀਂ ਹੁਣ ਨਹੀਂ ਬੋਲੇ ਨਾ, ਹੁਣ ਤੁਹਾਨੂੰ ਝੇਪ ਰਹੀ, ਹੁਣ ਤੁਹਾਨੂੰ ਕੋਈ ਨਾ ਕੋਈ ਡਰ ਰਿਹਾ, ਅਣਜਾਣਾ ਡਰ ਕਹਿ ਲਓ, ਕਿ ਬਸ ਫਿਰ ਤੁਹਾਡੀ ਵੰਝਲੀ ਵੱਜ ਗਈ ਸਮਝ ਲਓ ਆਉਣ ਵਾਲੇ ਸਮੇਂ ਦੇ ਵਿੱਚ।
ਜੀ। ਹੂੰ। ਜੀ ਜੀ ਬਿਲਕੁਲ ਮਿੰਟੂ ਜੀ। ਖੈਰ ਚਲੋ, ਸੁਰਜੀਤ ਸਿੰਘ ਜੀ ਕਹਿ ਰਹੇ ਨੇ ਕਿ ਪਾਰਟੀ ਕੋਈ ਵੀ ਹੋਵੇ, ਪੈਰ ਉਹਨਾਂ ਦੇ ਲੱਗਣੇ ਜਿਹੜੇ ਪੰਜਾਬ, ਪੰਜਾਬੀਅਤ ਤੇ ਪੰਥਕ ਲੋਕਾਂ ਦੇ ਹਿੱਤਾਂ ਦੀ ਕਹਿੰਦੇ ਰਾਖੀ ਕਰਨਗੇ। ਬਿਲਕੁਲ, ਜੇ ਕੋਈ ਥੋੜ੍ਹਾ ਜਿਹਾ ਵੀ ਲੀਕ ਤੋਂ ਪਾਸੇ ਹਟ ਕੇ ਚੱਲੂਗਾ ਤੇ ਫਿਰ ਉਹ ਕਦੇ ਨਾ ਕਦੇ ਜਾਂ ਤੇ ਫਿਰ ਆਪਦੇ ਬਿਆਨ ਵਾਪਸ ਲੈਣੇ ਪੈਣਗੇ ਜਾਂ ਫਿਰ ਉਹਦਾ ਨਤੀਜਾ ਭੁਗਤਣਾ ਪਏਗਾ। ਇਹਨਾਂ ਦੇ ਲੀਡਰ ਐਕਸ ਉੱਪਰ ਪੋਸਟਾਂ ਪਾ ਪਾ ਕੇ ਹੁਣ ਕਹਿ ਰਹੇ ਨੇ ਕਿ ਲੈਂਡ ਪੂਲਿੰਗ ਸਕੀਮ ਤਾਂ ਵਧੀਆ ਸੀ, ਕਿਸਾਨਾਂ ਨੂੰ ਤੇ ਲੋਕਾਂ ਨੂੰ ਕਹਿੰਦੇ ਸਮਝ ਨਹੀਂ ਆਈ ਪਹਿਲਾਂ ਕਾਨੂੰਨ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਇਹ ਵੀ ਗੱਲ ਹੋਈ, ਮੇਰੀ ਗੱਲ ਹੋ ਰਹੀ ਸੀ ਕਿਸੇ ਬੰਦੇ ਨਾਲ ਤੇ ਇਹ ਵੀ ਪਤਾ ਲੱਗਿਆ ਕਿ ਜਦੋਂ ਚਰਚਾ ਹੋ ਰਹੀ ਸੀਗੀ ਵੀ ਸਾਡੇ ਬੰਦੇ ਅਸਤੀਫਾ ਦੇ ਰਹੇ ਆ ਜਾਂ ਪੋਸਟਾਂ ਪਾ ਰਹੇ ਆ ਵਗੈਰਾ ਵਗੈਰਾ,
ਜੀ।
ਤਾਂ ਉਸ ਮੌਕੇ ਤੇ ਜਿਹੜੇ ਮਤਲਬ ਕਿ ਸਵਾਲ ਜਵਾਬ ਹੋਏ ਉਹਨਾਂ ਦੇ ਵਿੱਚ ਇਹ ਵੀ ਹੋਇਆ ਕਿ ਤੁਸੀਂ ਜੀ ਇਦਾਂ ਕਰੋ ਖਾਂ, ਆਪਣੇ ਐਮਐਲਏਸ ਨੂੰ ਸਮਝਾ ਲਓ, ਉਹ ਜਾ ਕੇ ਲੋਕਾਂ ਨੂੰ ਸਮਝਾ ਲੈਣ।
ਹੂੰ।
ਤੁਸੀਂ ਸਭ ਤੋਂ ਪਹਿਲਾਂ ਐਮਐਲਏ ਨੂੰ ਸਮਝਾ ਲਓ ਨਾ।
ਹੂੰ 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 ਜੀ।
ਕੀ ਸਾਰੇ ਐਮਐਲਏ ਉਹ ਸਮਝ ਗਏ ਤੁਹਾਡੀ ਪਾਲਿਸੀ ਨੂੰ?
ਔਰ ਜਦੋਂ ਸਾਰੇ ਨਹੀਂ ਐਗਰੀ ਹੋ ਰਹੇ।
ਕੀ ਸਾਰੇ ਐਮਐਲਏ ਸਮਝ ਗਏ?
ਹੂੰ।
ਜੇ ਐਮਐਲਏ ਸਮਝ ਗਏ ਤੇ ਦਿਨੇਸ਼ ਚੱਢਾ ਕਿਉਂ ਉਲਟ ਚੱਲ ਪਏ?
ਜੀ।
ਕੀ ਤੁਹਾਡੇ ਮੈਂਬਰ ਪਾਰਲੀਮੈਂਟ ਸਾਰੇ ਸਮਝ ਗਏ? ਫਿਰ ਕੰਗ ਸਾਹਿਬ ਕਿਉਂ ਉਲਟ ਚੱਲ ਪਏ?
ਬਿਲਕੁਲ।
ਇਹਦਾ ਮਤਲਬ ਇਹ ਆ ਕਿ ਤੁਸੀਂ ਕਿਸਾਨਾਂ ਨੂੰ ਕੀ ਸਮਝਾਉਣਾ ਸੀ, ਤੁਸੀਂ ਤੇ ਆਪਣੇ ਐਮਐਲਏ ਐਮਪੀ ਨੂੰ ਨਹੀਂ ਸਮਝਾ ਪਾਏ।
<laughs> ਨਹੀਂ ਸਮਝਾ ਪਾਏ, ਬਿਲਕੁਲ।